Sardar ਪਰਗਟ ਸਿੰਘ ji.
Thank you speaker Sahib. Sir, ਮੈਂ ਤਾਂ ਇੰਨੀ ਕੁ ਗੱਲ ਐਡ ਆਨ ਕਰਨੀ ਚਾਹੁੰਦਾ, ਕਿਉਂਕਿ ਇਹਦੀ ਜਿਹੜੀ ਬੇਸ ਹੈ ਉਹ ਰੀਓਰੀਐਂਟੇਸ਼ਨ ਜਿਹੜਾ ਆਰਗੇਨਾਈਜੇਸ਼ਨ ਐਕਟ ਆ, ਉਹ ਅਠੱਤਰ, ਉਨਾਸੀ ਤੇ ਅੱਸੀ ਆ। ਲੇਕਿਨ ਉਹਦੇ ਨਾਲ ਨਾਲ ਪਿਛਲੀ ਵਾਰੀ ਸੀਐਮ ਸਾਹਿਬ ਨੇ ਇਹ ਵੀ ਹਾਊਸ ਨੂੰ ਅਸ਼ੋਰ ਕੀਤਾ ਸੀਗਾ ਕਿ ਅਸੀਂ ਇਹਦੇ ਤੇ ਆਪਣਾ ਕਾਨੂੰਨ ਲੈ ਕੇ ਆਵਾਂਗੇ, ਕਿਉਂਕਿ ਜੇ ਆਪਾਂ ਡੈਮ ਸੇਫਟੀ ਕਾਨੂੰਨ ਆਪਣਾ ਪੰਜਾਬ ਦਾ ਲੈ ਕੇ ਆਵਾਂਗੇ ਤੇ ਉਹ ਤਿੰਨੇ ਧਾਰਾ ਨੂੰ ਚੈਲੰਜ ਕਰਾਂਗੇ, ਤਾਂ ਤਾਂ ਆਪਾਂ ਕਿਤੇ ਖੜਨ ਜੋਗੇ ਹੈਗੇ ਆ। ਅਦਰਵਾਈਜ਼ ਚਾਹੇ ਬੀਐਸਐਫ ਲਾ ਲਓ, ਚਾਹੇ ਸੀਐਸ ਸੀਆਈਐਸਐਫ ਲਾ ਲਓ, ਚਾਹੇ ਪੰਜਾਬ ਪੁਲਿਸ ਲਾ ਲਓ, ਉਹ ਤਾਂ EMPLOYEE ਆ। ਉਹਨਾਂ ਨੇ ਆਪਾਂ ਨੂੰ ਪਾਣੀ ਦਾ ਅਧਿਕਾਰ ਨਹੀਂ ਲੈ ਕੇ ਦੇਣਾ, ਉਹਨਾਂ ਨੇ ਤਾਂ ਇੱਕ ਸੇਫਟੀ ਦੇਣੀ ਆ। ਉਹ ਕਿਸੇ ਨੇ ਕੰਸੈਂਟ ਦੇਤੀ, ਕਿਸੇ ਮੀਟਿੰਗ ਦੇ ਵਿੱਚ ਉਹ ਗੱਲ ਆ ਗਈ। ਤੁਸੀਂ ਵੀ ਪਿਛਲੀ ਜੂਨ ਦੇ ਵਿੱਚ ਜਦੋਂ ਇਹ ਬਣਿਆ, ਐਕਟ ਬਣਿਆ, ਤੇ ਉਹਦੇ ਵਿੱਚ ਸਟੇਟ ਦੀ ਕਮੇਟੀ ਜਿਹੜੀ ਆ ਉਹ ਨੋਮੀਨੇਟ ਕਰਕੇ ਤੇ ਉਹਨੂੰ ਜਿਹੜਾ ਨੋਟੀਫਾਈ ਕਰ ਦਿੱਤਾ। ਸੋ ਸਮੇਂ-ਸਮੇਂ ਤੇ ਗਲਤੀਆਂ ਤਾਂ ਹੋਈਆਂ, but at the same time ਜੇ ਆਪਾਂ ਉਹਦੇ ਬੇਸ ਦੇ ਵਿੱਚ ਚਲੇ ਜਾਈਏ ਤਾਂ ਮੈਨੂੰ ਲੱਗਦਾ ਫੇਰ ਕਿਤੇ ਆਪਾਂ ਨੂੰ ਕਿਤੇ ਉੱਥੇ ਚਾਂਸ ਹੈਗਾ ਆਪਣੇ ਪੰਜਾਬ ਦਾ ਪੱਖ ਰੱਖਣ ਦਾ। ਔਰ ਦੂਜੀ ਗੱਲ ਹੈ ਕਿ ਆ ਹੁਣੇ ਜਿਹੜੀ ਮੀਟਿੰਗ ਹੋਈ ਆ ਸੀਐਮ ਹਰਿਆਣਾ ਦੀ ਤੇ ਪੰਜਾਬ ਦੀ ਔਰ ਸੈਂਟਰ ਨੇ ਕਰਵਾਈ ਆ, ਉਹਦੇ ਵਿੱਚ ਅਸੀਂ ਬੇਸਿਕਲੀ ਜਿਹੜਾ ਬੇਸਿਕ ਰਿਪੇਰੀਅਨ ਲਾਅ ਆ ਤੇ ਜਿਹੜਾ ਸਾਡਾ ਕਨਸਟੀਟਿਊਸ਼ਨ ਸਾਨੂੰ ਅਧਿਕਾਰ ਦਿੰਦਾ, ਜੇ ਅਸੀਂ ਉਹਦੇ ਤੱਕ ਸੀਮਤ ਰਹੀਏ, ਕਿਉਂਕਿ ਜਿਹੜੀ ਇੰਡਸ ਵਾਟਰ ਟ੍ਰੀਟੀ ਆ ਉਹ ਸਸਪੈਂਡ ਕਰ ਦਿੱਤੀ, ਉਹਦੇ ਤੋਂ ਕਦੋਂ ਪਾਣੀ ਇੱਧਰ ਨੂੰ ਮੋੜਾਂਗੇ, ਕਦੋਂ ਆਪਾਂ ਕਿਤੇ ਗਾਂਹ ਇਹ, ਕਿਉਂਕਿ ਇਹ ਮੰਗੇਰੀ ਲਾਲ ਦੇ ਹਸੀਨ ਸੁਪਨੇ ਆ, ਕਿਉਂਕਿ ਜਿੱਦਾਂ ਪੁਰਾਣੀਆਂ ਸਰਕਾਰਾਂ ਦੇ ਆਪਾਂ ਨਾਂ ਲੈ ਲੈ ਕੇ ਉਹਦੀਆਂ ਗੱਲਾਂ ਕਰੀ ਜਾਂਦੇ ਆ, ਤੇ ਉਹ ਵੀ ਇਹੋ ਜਿਹੀਆਂ ਗੱਲਾਂ ਹੋਣਗੀਆਂ ਦਸਾਂ ਸਾਲਾਂ ਤਾਈਂ, ਪੰਦਰਾਂ ਸਾਲਾਂ ਤਾਈਂ, ਵੀਹ ਸਾਲਾਂ ਤਾਈਂ। ਕੋਈ ਇੰਨਾ ਸੌਖਾ ਵੀ ਨਹੀਂ ਹੁੰਦਾ, ਕਿਉਂਕਿ ਜਿਹੜਾ ਰਿਪੇਰੀਅਨ ਐਸਟੈਬਲਿਸ਼ ਲਾਅ ਹੈਗਾ ਉਹ ਦੁਨੀਆ ਦਾ ਲਾਅ ਹੈਗਾ, ਤਾਂ ਕਿ ਜਿਹੜਾ ਫਲੋ ਆ ਉਹ ਹਰ ਉੱਥੇ ਜਾਂਦਾ ਹੈਗਾ ਜਿੱਥੇ ਇਹਨੂੰ ਉਹਨੂੰ ਡਾਇਵਰਟ ਨਹੀਂ ਕੀਤਾ ਜਾ ਸਕਦਾ, ਕਿਤੇ ਰੋਕਿਆ ਨਹੀਂ ਜਾ ਸਕਦਾ। ਸੋ ਇਸ ਕਰਕੇ ਜੋ ਅੱਜ ਦਾ ਸਾਡਾ ਸਮਾਂ ਹੈਗਾ, ਆਪਾਂ ਉਹਨੂੰ ਵਿਚਾਰ ਕਰਕੇ ਉਹਦੇ ਤੇ ਮੈਨੂੰ ਲੱਗਦਾ ਜੇ ਚੈਲੰਜ ਕਰੀਏ, ਮੈਨੂੰ ਲੱਗਦਾ ਸਰਕਾਰ ਵੀ ਉਹਦੇ 'ਚ ਇਨ ਦੀ ਫੇਸ ਵੈਲਿਊ ਬਚੂਗੀ। ਅਦਰਵਾਈਜ਼ ਕੀ ਹੋਊਗਾ ਕਿ ਜੇ ਅਸੀਂ ਆਪਣਾ ਕਾਨੂੰਨ ਨਹੀਂ ਲੈ ਕੇ ਆਵਾਂਗੇ ਤਾਂ ਫਿਰ ਮੈਨੂੰ ਲੱਗਦਾ ਜਦੋਂ ਕਿਤੇ ਕੋਈ ਵੀ ਕਿਤੇ ਰਲੇ ਰੁਲੇ ਹੁੰਦੇ ਆ, ਬਾਅਦ ਚ ਰੌਲੇ ਪੈਂਦੇ ਆ, ਤੇ ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਵੀ ਕਿਤੇ ਨਾਂ ਨੂੰ ਆ ਜਾਊਗਾ ਵੀ ਹਾਂ ਵੀ ਇਹਨਾਂ ਨੇ ਡੈਮ ਸੇਫਟੀ ਕਾਨੂੰਨ ਪੰਜਾਬ ਦਾ ਇਸ ਕਰਕੇ ਨਹੀਂ ਲੈ ਕੇ ਆਂਦਾ ਵੀ ਦਿੱਲੀਓਂ ਕਿਤੇ ਕੋਈ ਨਾ ਕੋਈ ਆਲਾ ਦੁਆਲਾ ਫੋਨ ਫੋਨ ਆ ਗਿਆ ਹੋਵੇ।
ਤੁਸੀਂ ਤੁਸੀਂ ਮਤੇ ਦੇ ਹੱਕ 'ਚ ਹੋ ਜਾਂ ਵਿਰੋਧ 'ਚ ਹੋ?
ਤੇ ਮੈਂ ਇਸ ਗੱਲ ਦੀ ਫੇਵਰ ਦੇ ਵਿੱਚ ਆ ਕਿ ਹਾਂ ਵੀ ਇਸ ਮਤੇ ਨੂੰ ਜਿਹੜਾ ਸਰਬਸੰਮਤੀ ਨਾਲ ਪਾਸ ਕੀਤਾ ਜਾਵੇ, ਪਰ ਇਹਦੇ ਵਿੱਚ ਆਹ ਚੀਜ਼ਾਂ ਜਿਹੜੀਆਂ ਉਹ ਐਡ ਆਨ ਜ਼ਰੂਰ ਕਰ ਲਈਆਂ ਜਾਣ। Thank you.
Thank you, thank.